ਏ ਜੀ ਸਾਡਾ 18 ਤਰੀਕ ਸ਼ਾਮ ਨੂੰ ਫਤੇਗੜ ਸਾਹਿਬ ਥਾਣੇ ਦੇ ਏਰੀਆ ਤਲਾਣੀਆਂ ਪਿੰਡਾ ਉੱਥੇ ਦਾ ਇੱਕ ਬੰਦਾ ਸੀਗਾ ਗੁਰਚਰਨ ਸਿੰਘ son of ਪੁਲਜੀਤ ਸਿੰਘ ਉਹ ਮਿਸਿੰਗ ਸੀਗਾ ਜੀ 18 ਤਰੀਕ ਸ਼ਾਮ ਤੋਂ ਤੇ ਉਹਨਾਂ ਦੀ ਕੱਲ ਸਵੇਰੇ ਸਾਨੀਪੁਰ ਕੋਲ ਨਹਿਰ ਚੋਰ ਨਦੀ ਬੋਧੀ ਮਿਲੀ ਜੀ ਤਾਂ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੌਰ ਤੇ ਭਾਲ ਕਰ ਰਹੇ ਸੀਗੇ ਜਦੋਂ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸਟ ਦੇਖਿਆ ਗਿਆ ਸੀਗਾ ਕਦਰੂ ਇਹਨਾਂ ਦੀ ਤਫ਼ਤੀਸ਼ ਕੀਤੀ ਕੈਮਰੇਜ਼ ਵਗੈਰਾ ਦੇਖਦੇ ਹੋ ਟੈਕਨੀਕਲ ਇਨਵੈਸਟਿਗੇਸ਼ਨ ਕੀਤੀ। ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ ਬਲਰਾਜ ਸਿੰਘ ਬੱਬੂ ਤੇ ਵਿਜੈ ਸਿੰਘ ਕਾਰਮ। ਇਹ ਉਤਤਨ 18 ਤਰੀਕ ਨੂੰ ਸ਼ਾਮ ਹੋਏ ਦੇ ਕੁਸਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡ੍ਰਿੰਕ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਟਕਰਾਰਬਾਜ਼ੀ ਹੋਈ। ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡ੍ਰਿੰਕ ਕਰਵਾ ਕੇ ਉਹਨੂੰ ਨਹਿਰ ਸੁੱਕ ਦਾ ਸੀਗਾ ਮਾਰ ਕੇ। ਖੜੀ ਨਾ ਛੋਟੇ ਦਿੱਤੇ ਤੇ ਇਹ ਇੱਧਰ ਜਿਹੜੀ ਬਸੀ ਰੋਡ ਤੇ ਮੈਟ ਤੇ ਉੱਥੇ ਨੂੰ ਸੁਪਿਆ ਨਾ ਤੇਰੀ ਕਵਰੀ ਵੀ ਗੈਰ ਹੈ ਕਵਰੀ ਇਹਨਾਂ ਦੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵੱਤੇ ਆ ਹੋ ਰਿਕਵਰ ਹੋਇਆ ਇਹਨਾਂ ਕੋਲੋਂ ਮਰਨ ਵਾਲੇ ਦੇ ਕੱਪੜੇ ਵੀ ਹੈਗੇ ਆ ਹੋਰ ਹਲੇ ਸੀ ਰਿਕਵਰ ਕਰਾਉਣੇ ਆ ਫਿਰ ਜਿਹੜਾ ਇਹਨਾਂ ਨੇ ਮੋਟਰਸਾਈਕਲ ਵੱਤੇ ਆ ਉਹ ਕਹਿੰਦਾ ਅਸੀਂ ਇਹਦੇ ਚ ਐਫ ਆਈ ਆਰ ਨੰਬਰ 71 ਅੰਡਰ ਸੈਕਸ਼ਨ 113 ਦਨ ਬੀਐਨਐਸ ਫਟੇਗੋਟਸ ਆਫ ਰਜਿਸਟਰ ਕਰ ਲਿਆ ਦੋਨਨੇ ਜਣੇ ਨੂੰ ਅਸੀਂ ਰੈਸਟ ਕਰ ਲਿਆ ਅੱਜ ਉਹਨਾਂ ਨੂੰ ਕੋਰਟ ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਤਫਤੀਸ਼ ਕਰਾਂਗੇ ਬਜਾ ਰੰਜੀਤ ਕੀ ਬਜਾ ਰੰਜੀਤ ਵਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰ ਇਹਨਾਂ ਦੀ ਪ੍ਰਾਣੀ ਵੀ ਆਪਸ ਚ ਕੋਈ ਪਹਿਲਾਂ ਇੱਕ ਖਰਾਬਾ ਦੀ ਚਲ ਰਹੀ ਸੀ ਅੰਲੇ ਇਹ ਸੀ ਕਿ ਫਿਨਿਸ਼ ਤੇ ਸਰੀਆਂ ਮਨਸਪੈਂਡ ਤੋਂ ਰਿਪੋਰਟ ਕਰਾਉਂਦੇ ਹਨ ਅੰਸ਼ ਤੇ ਆਪਸੇ ਰੰਜੀਤ ਨੂੰ ਲੱਗੇ ਹਾਲੇ ਪ੍ਰੀਲੀਮਿਨਰੀ ਇਹ ਹੀ ਹੈ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਤੁਮਨਾ ਬਹਿਸ ਹੋਈ ਸੀ ਡੇਡ ਬੋਡੀ ਸੰਨੀਪੁਰ ਕੋਲ ਨੇਚੂਲ ਨੇ। ਇਹ ਜੀ ਸਾਡਾ 18 ਤਰੀਕ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ ਤਲਾਨੀਆਂ ਪਿੰਡ ਉੱਥੇ ਦਾ ਇੱਕ ਬੰਦਾ ਸੀਗਾ ਗੁਰਚਰਨ ਸਿੰਘ son of ਗੁਲਦੀਪ ਸਿੰਘ ਉਹ ਮਿਸਿੰਗ ਸੀਗਾ ਜੀ 18 ਤਰੀਕ ਸ਼ਾਮ ਤੋਂ ਤੇ ਉਹਨਾਂ ਦੀ ਕੱਲ ਸਵੇਰੇ ਸੰਨੀਪੁਰ ਕੋਲ ਨੇਰ ਚੂਰ ਨਦੀ ਬੂਦੀ ਮਿਲੀ ਜੀ। ਸਾਡੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੌਰ ਤੇ ਭਾਗ ਖਰਵਣੇ ਸੀਗੇ ਜਦੋਂ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸ਼ ਦੇਖਿਆ ਗਿਆ ਸੀਗਾ ਤਾਂ ਜਦੋਂ ਉਹਨਾਂ ਦੀ ਤਫ਼ਤੀਸ਼ ਕੀਤੀ ਕੈਮਰੇਜ਼ ਵਗੈਰਾ ਦੇਖ ਕੇ ਉਹ ਟੈਕਨੀਕਲ ਇਨਵੈਸਟਿਗੇਸ਼ਨ ਕੀਤੀ। ਸਾਈਡਲ ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ ਬਲਰਾਜ ਸਿੰਘ ਬੱਬੂ ਤੇ ਵਿਜੈ ਸਿੰਘ ਕਾਰ। ਇਹ ਉਤਪਨ 18 ਤਰੀਕ ਨੂੰ ਸ਼ਾਮ ਹੋਏ ਦੇ ਕੁਸਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਟਕਰਾਰਬਾਜ਼ੀ ਹੋਈ। ਤੇਰੇ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ ਡ੍ਰਿੰਕ ਕਰਵਾ ਕੇ ਉਹਨੂੰ ਨਹਿਰ ਸੁੱਕ ਦਾ ਸੀਗਾ ਮਾਰ ਕੇ ਜਦੋਂ ਨਹਿਰ ਸੁੱਕ ਤੇ ਇਹ ਇੱਧਰ ਜਿਹੜੀ ਬਸੀ ਰੋਡ ਤੇ ਨਹਿਰ ਤੇ ਉੱਥੇ ਉਹਨੂੰ ਸੁੱਕਿਆ ਨਾਲ ਰਿਕਵਰੀ ਵੀ ਕਰਾ ਲਈ ਰਿਕਵਰੀ ਇਹਨਾਂ ਤੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵੱਤੇ ਆ ਹੋਰ ਕਵਰ ਹੋਇਆ ਇਹਨਾਂ ਕੋਲੋਂ ਇਨਰ ਨਾਲੇ ਦੇ ਕੱਪੜੇ ਵੀ ਹੈਗੇ ਆ ਹੋਰ ਹਲੇ ਸੀਰ ਕਵਰ ਕਰਾਉਣੇ ਆ ਫਿਰ ਜਿਹੜਾ ਇਹਨਾਂ ਨੇ ਮੋਟਰਸਾਈਕਲ ਵੱਤੇ ਆ ਉਹ ਕਹਿੰਦਾ ਅਸੀਂ ਇਹਦੇ 'ਚ ਐਫ ਆਈ ਆਰ ਨੰਬਰ 71 ਅੰਡਰ ਸੈਕਸ਼ਨ 130 ਤਨ ਵੀ ਐਨ ਐਸ ਫਤਿਹਗੁਰ ਸਾਹਿਬ ਵੀ ਰਜਿਸਟਰ ਕਰ ਲਿਆ ਦੋਨੇ ਜਣੇ ਨੂੰ ਅਸੀਂ ਰੈਸਟ ਕਰ ਲਿਆ ਅੱਜ ਉਹਨਾਂ ਨੂੰ ਕੁੱਝ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਜਦ ਫਤਿਹਗੁਰ ਬਜਾ ਰੰਜਿਸ਼ ਕੀ ਬਜਾ ਰੰਜਿਸ਼ ਵਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰ ਇਹਨਾਂ ਦੀ ਪੁਰਾਣੀ ਵੀ ਆਪਸ ਵਿੱਚ ਕੋਈ ਪੱਲਾ ਇੱਕ ਖਰਾਬ ਨੀ ਚਲ ਰਹੀ ਸੀ ਅੰਲੇ ਜੇਸੀਟੀ ਪੁਲਿਸ ਤੇ ਸਾਡੀ ਮਨਸਪੰਨ ਤੋਂ ਰਿਪੋਰਟ ਕਰਾਉਂਦੇ ਹਾਂ ਰੰਜਿਸ਼ ਨੂੰ ਅੰਸ਼ ਪਰ ਆਪਸੇ ਰੰਜਿਸ਼ ਨੂੰ ਲੱਗੇ ਹਾਲੇ ਪ੍ਰੀਲੀਮਿਨਰੀ ਹੈ ਹੀ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਤੁਮਨਾ ਬਹਿਸ ਹੋਈ ਸੀ